ਅੱਜ ਆਪਾਂ ਬਣਾਵਾਂਗੇ ਕੜੀ ਪਕੌੜਾ ਦੀ ਰੈਸਪੀ। ਕੜੀ ਪਕੌੜਾ ਦੀ ਰੈਸਪੀ ਹਰ ਕਿਸੇ ਦੀ ਫੇਵਰਟ ਹੁੰਦੀ ਹੈ ਤੇ ਹਰ ਕਿਸੇ ਦੇ ਘਰੇ ਬਣਦੀ ਹੀ ਬਣਦੀ ਹੈ। ਚਲੋ ਅੱਜ ਆਪਾਂ ਬਣਾਈਏ। ਖਾਲੀ ਪੈਨ ਦੇ ਵਿੱਚ ਪਹਿਲਾਂ ਆਪਾਂ 2 ਬਾਊਲ ਲਵਾਂਗੇ ਦਹੀਂ। ਦਹੀਂ ਆਪਣਾ ਖੱਟਾ ਹੋਣਾ ਚਾਹੀਦਾ ਹੈ। ਫਿਰ ਅਸੀਂ ਉਸ ਦੇ ਵਿੱਚ ਇੱਕ ਬਾਊਲ ਪਾਣਾ ਹੈ ਵੇਸਣ ਦਾ। ਵੇਸਣ ਦੇ ਵਿੱਚ ਅਸੀਂ ਹਲਦੀ ਪਾਵਾਂਗੇ, ਲਾਲ ਮਿਰਚ ਪਾਵਾਂਗੇ ਤੇ ਗਰਮ ਮਸਾਲਾ ਪਾਵਾਂਗੇ। ਫਿਰ ਅਸੀਂ ਚੰਗੀ ਤਰ੍ਹਾਂ ਦਹੀਂ ਨੂੰ ਫੈਂਟ ਲਵਾਂਗੇ, ਦਹੀਂ ਦੇ ਵਿੱਚ ਫੁੱਟੀਆਂ ਨਾ ਬਣਨ, ਠੀਕ ਹੈ। ਫਿਰ ਅਸੀਂ ਲੈਣਾ ਹੈ ਸਾਬਤ ਮਸਾਲੇ ਲੈਣੇ ਆ। ਸਾਬਤ ਮਸਾਲਿਆਂ ਵਿੱਚ ਸੁੱਕਾ ਧਨੀਆ ਲੈਣਾ ਹੈ ਤੇ ਮੇਥੇ ਲੈਣੇ ਹਨ, ਕੜੀ ਪੱਤਾ ਲੈਣਾ ਹੈ ਤੇ ਫਿਰ ਅਸੀਂ ਉਸ ਦੇ ਵਿੱਚ ਪਾਵਾਂਗੇ ਰਾਈ ਤੇ ਨਾਲ ਲਵਾਂਗੇ ਅਸੀਂ ਸੁੱਕੀ ਲਾਲ ਮਿਰਚ। ਤੇ ਅਸੀਂ ਤੇਲ ਨੂੰ ਗਰਮ ਕਰਾਂਗੇ ਤੇ ਉਸ ਦੇ ਵਿੱਚ ਅਸੀਂ ਇਹ ਸਾਬਤ ਮਸਾਲੇ ਪਾ ਦੇਣੇ ਹਨ। ਫਿਰ ਹਲਕਾ ਜਿਹਾ ਇਹਨਾਂ ਨੂੰ ਕਰਾਂਗੇ ਫਰਾਈ ਤੇ ਫਲੇਮ ਅਸੀਂ ਘੱਟ ਰੱਖਣੀ ਹੈ। ਫਿਰ ਅਸੀਂ ਉਸ ਦੇ ਵਿੱਚ ਅਦਰਕ ਲਸਣ ਦਾ ਅਸੀਂ ਪਾ ਦੇਣਾ ਹੈ ਪੇਸਟ ਤੇ ਹਰੀ ਮਿਰਚ ਦਾ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਹਲਕਾ ਜਿਹਾ ਅਸੀਂ ਕਰਾਂਗੇ ਫਰਾਈ। ਫਿਰ ਆਪਾਂ ਇਸ ਦੇ ਵਿੱਚ ਪਾਉਣੇ ਹਨ ਰਫਲੀ ਕੱਟੇ ਹੋਏ ਪਿਆਜ਼। ਰਫਲੀ ਕੱਟੇ ਹੋਏ ਜਦੋਂ ਅਸੀਂ ਪਿਆਜ਼ ਪਾਣੇ ਹਨ, ਉਹਨਾਂ ਨੂੰ ਹਲਕਾ ਜਿਹਾ ਪਿਆਜ਼ ਨੂੰ ਅਸੀਂ ਹਲਕੇ ਬਰਾਊਨ ਹੋਣ ਦੇਵਾਂਗੇ ਓਨੇ ਟਾਈਮ ਤੱਕ। ਪਿਆਜ਼ ਭੁੰਨ ਚੁੱਕੇ ਹਨ। ਹੁਣ ਇਸ ਦੇ ਵਿੱਚ ਪਾਵਾਂਗੇ ਮਸਾਲੇ, ਹਲਦੀ, ਲਾਲ ਮਿਰਚ, ਗਰਮ ਮਸਾਲਾ ਤੇ ਨਮਕ। ਨਮਕ ਅਸੀਂ ਬਾਅਦ ਨੂੰ ਵੀ ਪਾ ਸਕਦੇ ਹਾਂ। ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਪਾਵਾਂਗੇ ਹੁਣ ਅਸੀਂ ਫੈਂਟਿਆ ਹੋਇਆ ਦਹੀਂ ਤੇ ਵੇਸਣ ਦਾ ਘੋਲ ਜੋ ਅਸੀਂ ਤਿਆਰ ਕੀਤਾ ਸੀਗਾ। ਹੁਣ ਆਪਾਂ ਇਸ ਨੂੰ ਪੱਕਣ ਦੇਵਾਂਗੇ ਤੇ ਹੁਣ ਆਪਾਂ ਤਿਆਰੀ ਕਰਾਂਗੇ ਪਕੌੜਿਆਂ ਦੀ। ਰਫਲੀ ਕੱਟੇ ਹੋਏ ਪਿਆਜ਼ ਲੈ ਲਏ ਹਨ ਤੇ ਹੁਣ ਇਸ ਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਧਨੀਆ, ਅਦਰਕ ਲਸਣ ਦਾ ਪੇਸਟ, ਵੇਸਣ। ਵੇਸਣ ਦੇ ਵਿੱਚ ਪਾਉਣੇ ਹਨ ਆਪਾਂ ਮਸਾਲੇ, ਨਮਕ, ਲਾਲ ਮਿਰਚ ਤੇ ਅਜਵਾਇਨ। ਤੇ ਇਸ ਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਪਕੌੜਿਆਂ ਦਾ ਬੈਟਰ ਤਿਆਰ ਕਰ ਰਹੇ ਹਾਂ। ਮੈਂ ਬੈਟਰ ਨੂੰ ਥੋੜ੍ਹਾ ਬੇਸਣ ਘੱਟ ਹੀ ਪਾਇਆ ਹੈ।
ਕੜਾਹੀ ਆਪਾਂ ਰੱਖ ਲਿੱਤੀ, ਉਸ ਦੇ ਵਿੱਚ ਪਾ ਰਹੇ ਹਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦੇ ਵਿੱਚ ਪਕੌੜੇ ਬਹੁਤ ਵਧੀਆ ਬਣਦੇ ਹਨ ਅਤੇ ਇਹਦਾ ਟੇਸਟ ਵੀ ਵਧੀਆ ਹੁੰਦਾ ਹੈ। ਅਤੇ ਹੁਣ ਆਪਣਾ ਤੇਲ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਜੋ ਬੈਟਰ ਤਿਆਰ ਕੀਤਾ ਸੀ ਪਕੌੜਿਆਂ ਦਾ, ਇੱਕ ਇੱਕ ਕਰਕੇ ਆਪਾਂ ਇਸ ਦੇ ਵਿੱਚ ਪਾਵਾਂਗੇ ਅਤੇ ਪਕੌੜਿਆਂ ਨੂੰ ਆਪਾਂ ਹਲਕੇ ਬਰਾਊਨ ਹੋਣ ਤੱਕ ਪਕਾਵਾਂਗੇ। ਜ਼ਿਆਦਾ ਨਹੀਂ ਇਸ ਨੂੰ ਪਕਾਉਣਾ। ਜਦੋਂ ਹਲਕੇ ਹਲਕਾ ਬਰਾਊਨ ਇਹਨਾਂ ਦਾ ਕਲਰ ਹੋ ਜਾਵੇ ਤਾਂ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ। ਪਕੌੜੇ ਪੱਕ ਰਹੇ ਹਨ ਅਤੇ ਇਹਨਾਂ ਦਾ ਕਲਰ ਵੀ ਹੁਣ ਚੇਂਜ ਹੋ ਰਿਹਾ ਹੈ, ਬਰਾਊਨ ਹੋ ਰਿਹਾ ਹੈ, ਤਾਂ ਆਪਾਂ ਹੁਣ ਇਹਨਾਂ ਨੂੰ ਨਿਕਾਲਾਂਗੇ ਬਾਹਰ। ਪਕੌੜੇ ਹੁਣ ਬਣ ਗਏ ਹਨ ਅਤੇ ਹੁਣ ਇੱਧਰ ਆਪਣੀ ਦੂਸਰੀ ਸਾਈਡ 'ਤੇ ਕੜ੍ਹੀ ਆਪਣੀ ਰਿੱਝ ਰਹੀ ਸੀਗੀ ਅਤੇ ਉਹਦੇ ਵਿੱਚ ਹੁਣ ਆਪਾਂ ਪਕੌੜੇ ਪਾ ਦੇਣੇ ਹਨ। ਪਕੌੜਿਆਂ ਦੇ ਉੱਤੇ ਹੁਣ ਆਪਾਂ ਪਾ ਦੇਣਾ ਬਰੀਕ ਕੱਟਿਆ ਹੋਇਆ ਧਨੀਆ ਅਤੇ ਇੱਕ ਛੋਟਾ ਜਿਹਾ ਪੈਨ ਲੈਣਾ ਹੈ, ਉਸ ਦੇ ਵਿੱਚ ਪਾਉਣਾ ਹੈ 2 ਚਮਚ ਦੇਸੀ ਘਿਓ ਦੇ। ਅਤੇ ਜਦੋਂ ਸਾਡਾ ਦੇਸੀ ਘਿਓ ਚੰਗੀ ਤਰ੍ਹਾਂ ਗਰਮ ਹੋ ਜਾਵੇ, ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ ਹੈ। ਅਤੇ ਫਿਰ ਅਸੀਂ ਜੋ ਕੜ੍ਹੀ ਸਾਡੀ ਬਣੀ ਹੋਈ ਹੈ, ਉਹਦੇ ਉੱਤੇ ਅਸੀਂ ਘਿਓ ਦੇ ਵਿੱਚ ਪਾਉਣੀ ਹੈ ਲਾਲ ਮਿਰਚ, ਹਿਲਾ ਕੇ ਅਸੀਂ ਹੁਣ ਆਪਾਂ ਇਸ ਦੇ ਉੱਤੇ ਪਾ ਦੇਵਾਂਗੇ। ਦੇਸੀ ਘਿਓ ਦਾ ਦੇਖੋ ਤੜਕਾ ਲੱਗ ਚੁੱਕਿਆ ਹੈ ਅਤੇ ਕਲਰ ਦੇਖੋ ਕੜ੍ਹੀ ਦਾ ਕਿੰਨਾ ਵਧੀਆ ਆਇਆ ਹੈ। ਇਹ ਦੇਖਣ ਦੇ ਵਿੱਚ ਅਤੇ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਬਣੀ ਹੈ। ਅਤੇ ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰੋ ਅਤੇ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਦੇਖੋ ਕਿੰਨਾ ਕਰੀਮੀ ਫਲੇਵਰ ਆਇਆ ਇਸ ਦਾ, ਕੜ੍ਹੀ ਦਾ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ।